ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਤੁਹਾਡਾ ਸਵਾਗਤ ਹੈ। ਜੀ ਹਾਂ, welcome ਸਾਰੇ ਵੀਰ ਭਰਾਵਾਂ ਦਾ ਜਿਹੜੇ ਜਿਹੜੇ ਪਸ਼ੂ ਪਾਲਣ ਕਿੱਤੇ ਨਾਲ ਜੁੜੇ ਨੇ। ਦੋਸਤੋ, ਅੱਜ ਦੀ ਆਪਣੀ ਵੀਡੀਓ ਸੰਧੂ ਫਾਰਮ, ਪਿੰਡ ਚਾਟੀਵਿੰਡ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਆਪਾਂ ਪਹੁੰਚੇ ਹਾਂ ਜਿੰਦੇ ਵੀਰ ਦੇ ਘਰ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਟੌਪ ਦੀ ਜਰਸੀ ਗਾਂ ਵਿਕਾਊ ਕੀਤੀ ਆ, ਬਿਲਕੁਲ ਸੱਜਰ ਤਾਜੀ ਸੂਈ ਗਾਂ ਵਾ। ਤੇ ਥਣ ਲੇਵਾ ਵੇਖੋ, ਤੁਹਾਨੂੰ ਵਿਖਾਉਣੇ ਆ। ਤੇ ਆਪਾਂ ਵੀਰ ਨਾਲ ਗੱਲਬਾਤ ਕਰਦੇ ਆ ਕਿ ਇਹ ਕਰਮਾਂ ਵਾਲੀ ਡਿਟੇਲ ਕੀ, ਕੀ ਪ੍ਰਾਈਸ ਰੱਖਿਆ ਵੀਰ ਨੇ। ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਪਰਿਵਾਰ।
ਡੇਅਰੀ ਫਾਰਮ ਵੇਖਣ ਵਾਲੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਵੀਰ ਜੀ।
ਧੰਨਵਾਦ ਜੀ।
ਤੇ ਹੋਰ ਜੀ, ਅੱਜ ਆਪਣੇ ਕੋਲ ਜਰਸੀ ਹੈ ਵੀਰੇ।
ਹਾਂਜੀ, ਤੇ ਆਪਣਾ ਆਪਣਾ ਐਡਰੈਸ ਬੋਲੀਏ।
ਐਡਰੈਸ ਵੀਰ ਜੀ ਆਪਣਾ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਤਰਨਤਾਰਨ ਰੋਡ ਪੁਰਾਣੇ ਤੇ ਪਿੰਡ ਪੈਂਦਾ ਵੀਰ ਜੀ ਆਪਣਾ ਚਾਟੀਵਿੰਡ।
ਤੇ ਫੋਨ ਨੰਬਰ?
ਫੋਨ ਨੰਬਰ ਹੈ 99144 60394।
ਠੀਕ ਆ ਜੀ। ਯਾਰ ਕੋਕਾ ਪੀਸ ਆ।
ਇਹ ਵੀਰ ਜੀ ਸੂਈ ਜੇ, ਅੱਜ ਇਹਨੂੰ ਸੂਈ ਨੂੰ ਹੋ ਗਿਆ ਜੇ ਚੌਥਾ ਦਿਨ।
ਚੌਥਾ ਦਿਨ ਹੋ ਗਿਆ।
ਹਾਜ਼ਰ ਦੁੱਧ 14 ਹਜੇ, 13 ਹਜੇ।
ਠੀਕ ਆ ਜੀ।
ਅਜੇ ਵੀਰ ਜੀ ਕੱਟ ਚੱਲਣਾ ਹੈ, ਮੈਲਾ ਮੂਲਾ ਅਜੇ ਡਈ ਹੈ ਵੱਛੀ।
ਮੈਲਾ ਵਿਖਾਉਣ ਡਈ ਇਹਦੇ।
ਤੇ ਦੁੱਧ ਇੱਥੇ ਦੋ ਟਾਈਮ ਚਵਾ ਕੇ ਤਸੱਲੀ ਕਰਾ ਕੇ ਦਾਂਗੇ ਵੀਰ ਜੀ।
ਤੇ ਥਣ ਚਾਰੇ ਬਰਾਬਰ ਆ?
ਵੀਰ ਜੀ, ਆਹ ਭਾਲ ਹੈ ਇੱਧਰ।
ਥੋੜੀ ਲੱਗਦੀ ਨਾ।
ਜਦੋਂ ਬਹਿੰਦੀ ਆ, ਕਦੀ ਇੱਧਰ ਹੋ ਜਾਂਦੀ, ਕਦੀ ਉੱਧਰ ਹੋ ਜਾਂਦੀ।
ਹਾਂ, ਕੋਈ ਕੋਈ ਨਹੀਂ। ਲਓ ਜੀ ਮਿੱਤਰੋ, ਚੈੱਕ ਕਰੋ ਥਣ ਲੇਵਾ ਤੇ ਫੇਸ ਕੁਆਲਿਟੀ ਚੈੱਕ ਕਰ ਲਓ।
ਵੀਰ ਜੀ, ਕੋਈ ਇਹ ਨਾ ਸੋਚੇ ਵੀ ਵੱਛੀ ਨਿੱਕੀ ਆ, ਮੇਰਾ ਕੱਦ ਹੈਗਾ 6 ਫੁੱਟ 3 ਇੰਚ ਤੇ ਪੂਰੀ ਵੈੜ
ਨਾ ਵੱਛੀ ਤੇ ਪੂਰੀ ਜਵਾਨ ਆ।
ਜਿੱਡੀ ਗਾਂ ਹੁੰਦੀ ਆ, ਕੋਈ ਇਹ ਨਾ ਅੰਦਾਜ਼ਾ ਲਾ ਲੇ ਵੀ ਨਿੱਕੀ ਆ।
ਤੇਰਾ ਕੱਦ ਵੀਰ ਬਹੁਤ ਤਕੜਾ, ਤਾਂ ਲੱਗਦੀ ਆ।
ਹਾਂ, ਵੱਛੀ ਇਹ ਨਾ ਆਖੇ ਵੀ ਲਿੱਸੀ ਆ, ਫਿੱਕੀ ਆ, ਬਹੁਤ ਵਧੀਆ ਜਿੰਨੇ ਜੋਗੀ
ਇਹ ਚੱਕਰ ਆ। ਤੇ ਮਗਰ ਬੱਚਾ ਗਿਆ ਇਹਦੇ?
ਬੱਚਾ ਵੀਰ ਜੀ ਮਗਰ ਵੱਛਾ ਆ ਗਿਆ ਜੀ ਇਹਦੇ।
ਵੱਛਾ ਚੋਬਰ ਆ ਗਿਆ।
ਚੋਬਰ ਆ ਗਿਆ ਜੇ ਤੇ ਚਵਾਈ ਚੂਈ ਕਿਤੇ ਇੱਧਰ ਲਾਗੇ ਲੈ ਆਓ ਮਾੜਾ ਜਿਹਾ।
ਲਓ ਵੀ ਮਿੱਤਰੋ, ਚੈੱਕ ਕਰੋ, ਥਣ ਵੇਖੋ।
ਥਣ ਵੇਖੋ ਕਰਮਾਂ ਵਾਲੀ ਨੂੰ, ਇੱਧਰ ਦੇਖੋ ਵੀਰ।
ਮੈਂ ਨਾ ਨਗੀਨਾ ਇੱਕ ਤੋਹਫਾ ਦੇ।
ਇੱਧਰ।
ਲੈ ਧਾਰ ਬੜੀ ਮੋਟੀ ਮੋਟੀ ਇਹਦੇ।
ਮੈਂ ਕਿਹਾ
ਧਾਰ ਜਾਂਦੀ ਵੇਰ ਕੇ ਫਿਰ।
ਆ ਇੱਧਰ ਦੇਖੋ, ਵੇਖ ਕੇ ਸਿੱਧਾ ਹੀ ਜਾਂਦੀ।
ਸਿੱਧੀ ਹੈ।
ਮੈਂ ਨਾ ਸੋਨਾ ਦੇਣਾ ਸੋਨਾ, ਜਿਹੜਾ ਭੈਣ ਭਰਾ ਆਊਗਾ ਨਾ, ਹਾਂਜੀ, ਇੱਕ ਲੈ ਜਾਊਗਾ ਗਾਂ, ਫੇਰ ਤਿੰਨ ਚਾਰ ਖੜੂਗਾ, ਮੈਂ ਨਹੀਂ ਗੱਲ।
ਇਹਨੂੰ ਖੋਲੀਂ ਮਾੜਾ ਜਿਹਾ।
ਇਹਨੂੰ ਤੋਰ ਦਈਏ ਵੀਰ ਜੀ।
ਦੋਸਤੋ, ਜੋ ਵੀਡੀਓ ਵਿੱਚ ਬੋਲਿਆ ਹੁੰਦਾ ਨਾ, ਨਿਕਲਦਾ ਉਹੀ ਆ। ਕੋਈ ਉਹਨੂੰ ਫਰਕ ਪੈਂਦਾ ਵਾ।
ਬੜੀਆਂ ਤੁਹਾਡੇ ਚੈਨਲ ਤੇ ਬੜੇ ਬੰਦੇ ਆਏ, ਕੋਈ ਕਹਿ ਦੇ ਆਪਾਂ ਨੂੰ ਵੀ ਸਾਨੂੰ ਡੰਗਰ ਕੋਈ ਮਾੜਾ।
ਗਰੰਟੀ ਫੁੱਲ ਹੈ ਯਾਨੀ ਕਿ। ਨਹੀਂ ਨਹੀਂ, ਇਹ ਤਾਂ ਗੱਲ ਆ ਗਈ ਵੀਰ।
ਹਾਂਜੀ।
ਗੱਲ ਸਾਰੀ ਸੱਚ ਤੇ ਚੱਲਦੀ ਆ।
ਆ ਕੇ ਬੰਦਾ ਆਖੇ ਨਿੰਦਦੇ ਆਉਣ ਜਾਣ ਦਾ ਤੇਲ ਦਾ ਖਰਚਾ ਵੀ ਅਸੀਂ ਦੇਵਾਂਗੇ।
ਬਿਲਕੁਲ, ਲਓ ਵੀ।
ਜੋ ਦੱਸਾਂਗੇ ਸੋ ਹੀ ਨਿਕਲੂਗਾ।
ਲਓ ਵੀ ਮਿੱਤਰੋ, ਫੇਸ ਕੁਆਲਿਟੀ ਚੈੱਕ ਕਰ ਲਓ ਗਾਂ ਦੀ ਤੇ ਲੈਂਥ ਚੈੱਕ ਕਰੋ, ਤੋਰ ਚਾਰ ਤੇ ਥਣ ਲੇਵਾ ਚੈੱਕ ਕਰੋ, ਭਾਂਡੇ ਦੀ ਬਿਲਕੁਲ ਸਾਫ਼ ਆ।
ਸਾਰੀ ਵੈੜ ਸਾਫ਼ ਹੈ ਵੀਰ ਜੀ, ਪੂਰੀ ਕੱਦ ਬੁੱਤ ਵਾਲੀ ਹੈ ਵੀਰ ਜੀ।
ਤੇ ਸੂਆ ਕਿੰਨਵਾਂ ਇਹ?
ਸੂਆ ਵੀਰ ਜੀ, ਇਹ ਦੂਸਰਾ ਸੂਈ ਹੈ।
ਸੂਆ ਦੂਜਾ ਸੂਈ ਜੇ। ਠੀਕ ਆ, ਬਿਲਕੁਲ ਜਵਾਨ ਵੱਛੀ ਆ ਗਏ।
ਹਾਂਜੀ ਹਾਂਜੀ, ਕੱਦ ਕੁੱਦ ਫੁੱਲ ਆ, ਕੋਈ ਲਿੱਸੀ ਫਿੱਕੀ ਨਹੀਂ।
ਮੈਂ ਨਾ ਬਾਡੀ ਸੱਚੇ ਦਾ ਬਹੁਤ ਪਿਆਰਾ ਸੰਧੂ ਸਾਹਿਬ।
ਬਹੁਤ ਵਧੀਆ ਹੈ।
ਥਣ ਲੇਵਾ ਵੇਖੋ ਮੈਂ ਨਾ।
ਵੀ ਅੰਦਰ ਹੀ ਬਵੇ, ਜਿੱਦਾਂ ਮਰਜ਼ੀ ਵੀਰ ਜੀ ਬਵੇ ਕੋਈ, ਵੇਖੋ।
ਆਹ ਦੇਖੋ ਵੀ, ਚੈੱਕ ਕਰੋ, ਥਣ ਲੱਗੇ ਤੇ ਪੀੜ੍ਹੀ ਦੇ ਪਾ ਵਰਗੇ।
ਪੀੜ੍ਹੀ ਦੇ ਪਾਵੇ ਵਰਗੇ ਵੀਰ ਜੀ।
ਨਗੀਨਾ ਪੀਸ ਹੈ, ਕੋਕਾ ਪੀਸ ਇਹਨੂੰ ਕਹਿੰਦੇ ਆ।
ਜੀ ਫੁੱਲ।
ਵੇਖੋ, ਫੇਸ ਕੁਆਲਿਟੀ ਚੈੱਕ ਕਰੋ, ਮੈਂ ਨਾ ਕਿਆ ਬਾਤਾਂ ਏ।
ਲਓ ਜੀ ਮਿੱਤਰੋ, ਫਿਰ ਚੈੱਕ ਕਰੋ ਤੋਰ ਚਾਲ, ਥਣ ਭਾਂਡੇ ਦੀ ਬਿਲਕੁਲ ਸਾਫ਼ ਆ ਤੇ ਗਰੰਟੀ ਵੀਰਾਂ ਬਿਲਕੁਲ ਫੁੱਲ ਜੇ।
ਫੁੱਲ ਵੀਰ ਜੀ, 100 ਚੋਂ 100।
100 ਚੋਂ 100 ਨੰਬਰ ਜੀ। ਤੇ ਸੰਧੂ ਸਾਹਿਬ, ਕੀ ਕਰੀਏ ਮੁੱਲ ਆਪਾਂ ਦਾ?
ਮੁੱਲ ਵੀਰ ਜੀ ਇਹਦਾ ਆਪਾਂ ਜਾਇਜ਼ ਹੀ ਕਰਨਾ, ਦੇਣ ਵਾਲਾ ਹੀ ਕਰਨਾ।
ਕਿੰਨਾ?
ਮੁੱਲ 45,000 ਦੀ ਵੱਛੀ ਦੇਣੀ ਆ ਆਪਾਂ।
45,000 ਦੀ?
ਹਾਂਜੀ, 45,000 ਦੀ ਦੇਣੀ ਆ। ਕੋਈ ਸਾਈਂ ਚੰਗਾ ਮਿਲ ਜੇ, ਦੁੱਧ 20 ਕਿਲੋ ਵੱਛੀ ਦਊ।
ਲਓ ਜੀ ਮਿੱਤਰੋ, ਕੋਈ ਸਾਂਭ ਵਾਲਾ ਮਿਲੇ ਭਰਾ।
ਸਾਂਭ ਵਾਲਾ ਕੋਈ ਵੱਜ ਜੇ।
ਤੇ 20 ਲੀਟਰ ਦੁੱਧ ਤਿਆਰ ਹੋ ਜਾਊਗਾ।
ਤਿਆਰ ਹੋ ਜਾਊਗਾ।
ਹੁਣ ਕਿੰਨਾ ਆਟਮ
ਹੁਣ 13 ਕਿਲੋ ਦੁੱਧ ਚਵਾ ਦਾਂਗੇ ਜੀ।
13 ਕਿਲੋ ਚਵਾ ਦਾਂਗੇ ਜੀ।
ਚੌਥੇ ਦਿਨ ਦੀ ਸੂਈ ਕੋ 13 ਕਿਲੋ ਦੁੱਧ ਚਵਾ ਦਾਂਗੇ।
ਲਓ ਜੀ ਮਿੱਤਰੋ, ਇੱਕ ਵਾਰ ਫੇਰ ਵੇਖ ਲਓ, ਥਣ ਲੇਵਾ ਵੇਖੋ, ਇਹ ਨਾ ਕੋਈ ਵੀ ਇਹ ਕੰਮ ਵਾਂਝਾ ਰਹਿ ਗਿਆ ਵਾ। ਚੈੱਕ ਕਰੋ।
ਮੈਂ ਨਾ ਵੀਰ ਜੀ।
ਮੈਂ ਨਾ ਥਣਾਂ, ਥਣ ਤੇ ਕਿਆ ਬਾਤ ਆ ਇਹਦੇ।
ਆਈ ਵੀਰੇ, ਕੋਈ ਭੂਰ ਛੱਟਾ ਨਹੀਂ ਹੋਊਗਾ ਮੇਰੀ ਗਾਂ।
ਫੇਰ ਬਿਲਕੁਲ ਠੰਡੀ ਤੇ ਸੀਲ ਗਾਂ ਵਾ।
ਜਿੱਦਾਂ ਮਰਜ਼ੀ ਕੋਈ ਚੋਈ ਜਾਵੇ।
ਮੈਂ ਨਾ ਜੋ ਦੱਸਿਆ ਵੀਡੀਓ 'ਚ ਨਿਕਲਣਾ ਹੋਈ ਲਓ ਜੀ ਮਿੱਤਰੋ, ਸਾਰੇ ਵੀਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਸੋ ਹੀ ਨਿਕਲੂਗਾ ਵੀਰ ਜੀ।